ਜੇ ਐਸਐਸਪੀ ਦਫ਼ਤਰ ਗਈ ਏ, ਕਿਹੜੇ ਹਾਲਾਤਾਂ 'ਚ ਹੋਊਗੀ, ਕਿੰਨੀ ਕੁ ਤੰਗ ਪਰੇਸ਼ਾਨ ਹੋਊਗੀ, ਕਿੰਨਾ ਕੁ ਤੂੰ ਸਤਾਇਆ ਹੋਏਗਾ ਵੀ ਤੂੰ ਕਹਿਣਾ। ਉਦੂੰ ਬਾਅਦ ਮੈਂ ਇਹਨਾਂ ਨੂੰ ਗੱਡੀ 'ਚ ਬਿਠਾ ਲਿਆ ਨਾ, ਮੇਰੇ ਨਾਲ ਦੋ ਗੱਡੀਆਂ ਸੀ ਮੇਰੀਆਂ, ਮੇਰੇ ਨਾਲ ਮੇਰੀ ਜਿਹੜੀ ਜਿਨ੍ਹਾਂ ਨੇ ਮੇਰੇ ਨਾਲ ਮੈਡਮ ਮੇਰੀ ਫਰੈਂਡ ਤੇ ਗੋਲੀ ਲੱਗੀ ਸੀ ਨਵਜੀਤ, ਉਹ ਵੀ ਮੇਰੇ ਨਾਲ ਸੀ। ਇਹਨੂੰ ਲਿਆ ਕੇ ਅਸੀਂ ਦੋਰਾਹੇ ਮੈਕਡੋਨਲਡ ਦੇ ਉੱਤੇ ਬਿਠਾਉਂਦੇ ਆ, ਇਹਨੂੰ ਵੀ ਸਮਝਾਉਂਦੇ ਆ, ਉਹਨੂੰ ਵੀ ਸਮਝਾਉਂਦੇ ਆ। ਜਿੰਨੀ ਦੇਰ ਮੇਰੀ ਐਂਡੈਵਰ 'ਚ ਇਹ ਪਿੱਛੇ ਬੈਠੀ ਸੀ ਨਵਜੀਤ ਨਾਲ, ਉਹ ਮੇਰੇ ਨਾਲ ਅੱਗੇ ਬੈਠਾ ਸੀ। ਜਿੰਨੀ ਦੇਰ ਇਹਨਾਂ ਨੂੰ ਸਮਝਾਉਂਦੇ ਰਹੇ ਆ, ਓਨੀ ਦੇਰ ਦੀ ਤੁਹਾਨੂੰ ਸਾਰੀ ਰਿਕਾਰਡਿੰਗ ਮੈਂ ਮੀਡੀਆ ਨੂੰ ਵੀ ਦਊਂਗਾ, ਪੁਲਿਸ ਨੂੰ ਵੀ ਦਊਂਗਾ। ਉਹਦਾ ਕਾਰਨ ਹੈ, ਬਾਅਦ ਚ ਇਹਨੂੰ ਕਹਿੰਦਾ ਵੀ ਤੂੰ ਮੇਰੇ ਪੈਸੇ ਚੋਰੀ ਕਰਕੇ ਲੈ ਗਈ ਆ। ਤੇਰੇ ਵਰਗਾ ਘਟੀਆ ਗਿਰਿਆ ਹੋਇਆ ਬੰਦਾ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ, ਜਿਹੜਾ ਇੱਕ ਮਾਂ ਤੋਂ 9 ਮਹੀਨੇ ਦਾ ਛੋਟਾ ਬੱਚਾ ਖੋਹ ਲਵੇ। ਮੈਂ ਕਹਿੰਦਾ ਅਦਾਲਤ ਵੀ ਨਹੀਂ ਇਹੋ ਜਿਹਾ ਕੰਮ ਕਰ ਸਕਦੀ। ਮਾਣਯੋਗ ਅਦਾਲਤਾਂ ਦਾ ਹੁਕਮ ਹੈ ਵੀ ਜਿੰਨੀ ਦੇਰ ਬੱਚਾ ਆਪਣੀ ਫੀਡ ਲੈਂਦਾ, ਉਨੀ ਦੇਰ ਮਾਂ ਕੋਲ ਰਹੂਗਾ। ਤੂੰ ਐਡੀ ਘਿਨਾਉਣੀ ਹਰਕਤ ਕੀਤੀ, ਦੋਨੋਂ ਬੱਚੇ ਖੋਹ ਕੇ ਮਾਰ ਕੁੱਟ ਕਰਕੇ ਤੁਸੀਂ, ਕੀ ਕੀ ਨਾਂ ਸੀ, ਕਿਹਨਾਂ ਕਿਹਨਾਂ ਨੇ ਮਾਰਿਆ? ਆਪਣੇ ਮੂੰਹੋਂ ਨਾਂ ਦੱਸੇਗੀ। ਦੱਸ ਕਿੰਨੇ ਕਿੰਨੇ ਮਾਰਿਆ ਤੈਨੂੰ?
ਹੈਰੀ ਨੇ, ਮੰਮੀ ਨੇ ਤੇ ਸਾਹਿਲ ਸੀਗਾ। ਮੈਂ ਬਾਹਰ, ਮੈਨੂੰ ਪਹਿਲਾਂ ਹੀ ਕੁੱਟਣ ਦਾ ਮੈਨੂੰ ਲੱਗ ਰਿਹਾ ਸੀਗਾ। ਮੈਂ ਬਾਹਰ ਜਾਣ ਲੱਗੀ ਦੂਜੇ ਗੇਟ ਤੋਂ ਤੇ ਮੈਂ ਏਦਾਂ ਜਾਣ ਲੱਗੀ, ਹਨੀ ਨੇ ਪਿੱਛੇ ਧੱਕਾ ਮਾਰ ਕੇ ਗੇਟ ਬੰਦ ਕੀਤਾ। ਫਿਰ ਇਹਦੀ ਮੰਮੀ ਆ ਗਈ, ਉਹਨੇ ਮੇਰੇ ਬਾਲ ਘਸੀੜ ਕੇ ਮੈਨੂੰ ਅੰਦਰ ਕਮਰੇ 'ਚ ਲੈ ਕੇ ਗਈ। ਹੈਰੀ ਕਹਿੰਦਾ, ਇਹਨੂੰ ਗਸ਼ਤੀ ਨੂੰ ਹੁਣ ਛੱਡਣਾ ਨਹੀਂ ਹੈਗਾ। ਏਦਾਂ
ਆਹ ਲਫ਼ਜ਼ ਇਹਨਾਂ ਦੇ ਘਰ ਦੇ ਵਿੱਚ ਆਹ ਲਫ਼ਜ਼ ਯੂਜ਼ ਹੁੰਦੇ ਨੇ।
ਵੀਡੀਓ ਬਣਾਈ ਹੋਈ, ਅੱਜ ਪ੍ਰਿੰਕਲ ਨਾਲ ਸਾਰਾ ਦਿਨ ਘੁੰਮਣ ਗਈ ਸੀਗੀ।
ਆ ਇਹਨਾਂ ਦੇ ਲਫ਼ਜ਼ ਨੇ, ਇਹ ਇਹਨਾਂ ਦੀਆਂ ਕਰਤੂਤਾਂ। ਪਹਿਲੇ ਇਹ ਮਿੰਨਤਾਂ ਕਰਦੇ ਨੇ, ਇਹ ਤਾਂ ਪ੍ਰਿੰਕਲ ਸਿਆਣਾ ਸੀ ਜਾਂ ਪ੍ਰਿੰਕਲ ਦੀ ਕਿਸਮਤ ਚੰਗੀ ਸੀ, ਮੇਰੇ ਨਾਲ ਨਵਜੀਤ ਬੈਠੀ ਸੀ। ਮੈਂ ਨਵਜੀਤ ਨੂੰ ਕਹਿਤਾ ਵੀ ਇਹਦੀ ਰਿਕਾਰਡਿੰਗ ਕਰ ਲਈਂ, ਇਹ ਬਾਹਲਾ ਘਟੀਆ ਬੰਦਾ ਹੈ। ਮੈਂ ਮੰਗੜ ਸਾਹਿਬ ਤੁਹਾਨੂੰ ਵੀ, ਐਲੀ ਮੰਗੜ ਸਿੰਗਰ ਆ ਭਰਾ ਸਾਡਾ, ਬਹੁਤ ਪਰਮਾਤਮਾ ਦੀ ਕਿਰਪਾ ਉਹਦੇ ਤੇ ਵੀ। ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਇਹ ਕੁੱਤਾ ਬੰਦਾ, ਪਰ ਉਹ ਕਹਿੰਦੇ ਵੀ ਚੱਲ ਸਾਡੇ ਦੋਰਾਹੇ ਦਾ ਬੰਦਾ। ਫਿਰ ਮੈਨੂੰ ਘੁੰਮਣ ਬ੍ਰਦਰਸ ਨੇ ਰਿਕੁਐਸਟ ਕੀਤੀ। ਮੈਂ ਤੁਹਾਨੂੰ ਇਹ ਚਲਦੀ ਵੀਡੀਓ 'ਚ ਵੀ ਦਿਖਾਣਾ ਚਾਹਾਂਗਾ। ਇਹ ਕੱਲ੍ਹ ਮੇਰੇ ਨਾਲ ਉੱਥੇ ਘੁੰਮਣ ਸਾਹਿਬ ਕੋਲ ਗਿਆ, ਉੱਥੇ ਮਿੰਨਤ ਕਰਕੇ ਆਇਆ। ਆਹ ਦੇਖੋ, ਉੱਥੇ ਮਿੰਨਤ ਕਰਕੇ ਆਇਆ ਵੀ ਮੇਰਾ ਜਿੱਦਾਂ ਮਰਜ਼ੀ ਤੁਸੀਂ ਆ ਪ੍ਰਿੰਕਲ ਨਾਲ ਰੌਲਾ ਸੋਲਵ ਕਰੋ। ਆ ਮੈਂ ਤੁਹਾਨੂੰ ਫੋਟੋਆਂ ਵੀ ਦਿਖਾਣਾ ਇਹਦੀਆਂ ਘੁੰਮਣ ਬ੍ਰਦਰਸ ਨਾਲ ਮੇਰੇ ਫੋਨ ਤੋਂ ਖਿੱਚੀਆਂ ਹੋਈਆਂ। ਬੜੇ ਸਤਿਕਾਰਯੋਗ ਨੇ, ਵੱਡੇ ਭਰਾ ਨੇ। ਉਹਨਾਂ ਨੇ ਮੈਨੂੰ ਬੇਨਤੀ ਕੀਤੀ ਵੀ ਪ੍ਰਿੰਕਲ ਵੀ ਯਾਰ ਕੋਈ ਗੱਲ ਨਹੀਂ ਵੀ ਇਹ, ਪਰ ਅਸੀਂ ਕੋਸ਼ਿਸ਼ ਕੀਤੀ। ਤੂੰ ਕੀ ਕੀਤਾ? ਤੂੰ ਸਾਡੀ ਓੜ ਲੈ ਕੇ ਕੁੜੀ ਦੀ ਮਾਰ ਕੁੱਟ ਕੀਤੀ। ਜੇ ਤੈਨੂੰ ਇੰਨੀ ਤਕਲੀਫ ਸੀ, ਤੂੰ ਨਾ ਵੜਦਾ ਘਰੇ, ਤੂੰ ਸਿੱਧਾ ਭੇਜ ਦਿੰਦਾ। ਤੂੰ ਉਹਨੂੰ ਘਰੇ ਬੁਲਾ ਕੇ ਦੋਨੋਂ ਬੱਚੇ ਖੋਹ ਕੇ, ਪਹਿਲੇ ਬੱਚੇ ਲੁਕੋਏ, ਫਿਰ ਤੂੰ ਪੁਲਿਸ ਬੁਲਾਈ ਉੱਥੇ। ਮੈਂ ਵੀਡੀਓ ਰਾਹੀਂ ਮਾਣਯੋਗ ਜਿਹੜੇ ਐਸਐਸਪੀ ਖੰਨਾ ਨੇ, ਮੈਡਮ ਜੋਤੀ ਯਾਦਵ, ਉਹਨਾਂ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਏਐਸਆਈ ਸਾਹਿਬ ਨੇ, ਜਿਹੜੇ ਹਾਲਾਤਾਂ 'ਚ ਜੇ ਐਸਐਸਪੀ ਦਫ਼ਤਰ ਗਈ ਏ, ਕਿਹੜੇ ਹਾਲਾਤਾਂ 'ਚ ਹੋਊਗੀ, ਕਿੰਨੀ ਕੁ ਤੰਗ ਪਰੇਸ਼ਾਨ ਹੋਊਗੀ, ਕਿੰਨਾ ਕੁ ਤੂੰ ਸਤਾਇਆ ਹੋਏਗਾ ਵੀ ਤੂੰ ਕਹਿਣਾ।
ਉਦੋਂ ਬਾਅਦ ਮੈਂ ਇਹਨਾਂ ਨੂੰ ਗੱਡੀ 'ਚ ਬਿਠਾ ਲਿਆ ਨਾ, ਮੇਰੇ ਨਾਲ ਦੋ ਗੱਡੀਆਂ ਸੀ ਮੇਰੀਆਂ, ਮੇਰੇ ਨਾਲ ਮੇਰੀ ਜਿਹੜੀ ਜਿਨ੍ਹਾਂ ਦੇ ਮੇਰੇ ਨਾਲ ਮੈਡਮ ਮੇਰੀ ਫਰੈਂਡ ਤੇ ਗੋਲੀ ਲੱਗੀ ਸੀ ਨਵਜੀਤ, ਉਹ ਵੀ ਮੇਰੇ ਨਾਲ ਸੀ। ਇਹਨੂੰ ਲਿਆ ਕੇ ਅਸੀਂ ਦੋਰਾਹੇ ਮੈਕਡੋਨਲਡ ਦੇ ਉੱਤੇ ਬਿਠਾਉਂਦੇ ਆ, ਇਹਨੂੰ ਵੀ ਸਮਝਾਉਂਦੇ ਆ, ਉਹਨੂੰ ਵੀ ਸਮਝਾਉਂਦੇ ਆ। ਜਿੰਨੀ ਦੇਰ ਮੇਰੀ ਐਂਡੈਵਰ 'ਚ ਇਹ ਪਿੱਛੇ ਬੈਠੀ ਸੀ ਨਵਜੀਤ ਨਾਲ, ਉਹ ਮੇਰੇ ਨਾਲ ਅੱਗੇ ਬੈਠਾ ਸੀ। ਜਿੰਨੀ ਦੇਰ ਇਹਨਾਂ ਨੂੰ ਸਮਝਾਉਂਦੇ ਰਹੇ ਆ, ਓਨੀ ਦੇਰ ਦੀ ਤੁਹਾਨੂੰ ਸਾਰੀ ਰਿਕਾਰਡਿੰਗ ਮੈਂ ਮੀਡੀਆ ਨੂੰ ਵੀ ਦਊਂਗਾ, ਪੁਲਿਸ ਨੂੰ ਵੀ ਦਊਂਗਾ। ਉਹਦਾ ਕਾਰਨ ਹੈ, ਬਾਅਦ ਚ ਇਹਨੂੰ ਕਹਿੰਦਾ ਵੀ ਤੂੰ ਮੇਰੇ ਪੈਸੇ ਚੋਰੀ ਕਰਕੇ ਲੈ ਗਈ ਆ। ਤੇਰੇ ਵਰਗਾ ਘਟੀਆ ਗਿਰਿਆ ਹੋਇਆ ਬੰਦਾ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ, ਜਿਹੜਾ ਇੱਕ ਮਾਂ ਤੋਂ 9 ਮਹੀਨੇ ਦਾ ਛੋਟਾ ਬੱਚਾ ਖੋਹ ਲਵੇ। ਮੈਂ ਕਹਿੰਦਾ ਅਦਾਲਤ ਵੀ ਨਹੀਂ ਇਹੋ ਜਿਹਾ ਕੰਮ ਕਰ ਸਕਦੀ। ਮਾਣਯੋਗ ਅਦਾਲਤਾਂ ਦਾ ਹੁਕਮ ਹੈ ਵੀ ਜਿੰਨੀ ਦੇਰ ਬੱਚਾ ਆਪਣੀ ਫੀਡ ਲੈਂਦਾ, ਉਨੀ ਦੇਰ ਮਾਂ ਕੋਲ ਰਹੂਗਾ। ਤੂੰ ਐਡੀ ਘਿਨਾਉਣੀ ਹਰਕਤ ਕੀਤੀ, ਦੋਨੋਂ ਬੱਚੇ ਖੋਹ ਕੇ ਮਾਰ ਕੁੱਟ ਕਰਕੇ ਤੁਸੀਂ, ਕੀ ਕੀ ਨਾਂ ਸੀ, ਕਿਹਨਾਂ ਕਿਹਨਾਂ ਨੇ ਮਾਰਿਆ? ਆਪਣੇ ਮੂੰਹੋਂ ਨਾਂ ਦੱਸੇਗੀ। ਦੱਸ ਕਿੰਨੇ ਕਿੰਨੇ ਮਾਰਿਆ ਤੈਨੂੰ?
ਹੈਰੀ ਨੇ, ਮੰਮੀ ਨੇ ਤੇ ਸਾਹਿਲ ਸੀਗਾ। ਮੈਂ ਬਾਹਰ, ਮੈਨੂੰ ਪਹਿਲਾਂ ਹੀ ਕੁੱਟਣ ਦਾ ਮੈਨੂੰ ਲੱਗ ਰਿਹਾ ਸੀਗਾ। ਮੈਂ ਬਾਹਰ ਜਾਣ ਲੱਗੀ ਦੂਜੇ ਗੇਟ ਤੋਂ ਤੇ ਮੈਂ ਏਦਾਂ ਜਾਣ ਲੱਗੀ, ਹਨੀ ਨੇ ਪਿੱਛੇ ਧੱਕਾ ਮਾਰ ਕੇ ਗੇਟ ਬੰਦ ਕੀਤਾ। ਫਿਰ ਇਹਦੀ ਮੰਮੀ ਆ ਗਈ, ਉਹਨੇ ਮੇਰੇ ਬਾਲ ਘਸੀੜ ਕੇ ਮੈਨੂੰ ਅੰਦਰ ਕਮਰੇ 'ਚ ਲੈ ਕੇ ਗਈ। ਹੈਰੀ ਕਹਿੰਦਾ ਇਹਨੂੰ ਗਸ਼ਤੀ ਨੂੰ ਹੁਣ ਛੱਡਣਾ ਨਹੀਂ ਹੈਗਾ, ਏਦਾਂ
ਆਹ ਲਫ਼ਜ਼ ਇਹਨਾਂ ਦੇ ਘਰ ਦੇ ਵਿੱਚ ਆਹ ਲਫ਼ਜ਼ ਯੂਜ਼ ਹੁੰਦੇ ਨੇ।
ਵੀਡੀਓ ਬਣਾਈ ਹੋਈ, ਅੱਜ ਪ੍ਰਿੰਕਲ ਨਾਲ ਸਾਰਾ ਦਿਨ ਘੁੰਮਣ ਗਈ ਸੀਗੀ।
ਆ ਇਹਨਾਂ ਦੇ ਲਫ਼ਜ਼ ਨੇ, ਇਹ ਇਹਨਾਂ ਦੀਆਂ ਕਰਤੂਤਾਂ। ਪਹਿਲੇ ਮਿੰਨਤਾਂ ਕਰਦੇ ਨੇ। ਇਹ ਤਾਂ ਪ੍ਰਿੰਕਲ ਸਿਆਣਾ ਸੀ ਜਾਂ ਪ੍ਰਿੰਕਲ ਦੀ ਕਿਸਮਤ ਚੰਗੀ ਸੀ, ਮੇਰੇ ਨਾਲ ਨਵਜੀਤ ਬੈਠੀ ਸੀ। ਮੈਂ ਨਵਜੀਤ ਨੂੰ ਕਹਿਤਾ ਵੀ ਇਹਦੀ ਰਿਕਾਰਡਿੰਗ ਕਰਨੀ, ਇਹ ਬਾਹਲਾ ਘਟੀਆ ਬੰਦਾ ਹੈ। ਮੈਂ ਮੰਗੜ ਸਾਹਿਬ ਤੁਹਾਨੂੰ ਵੀ, ਐਲੀ ਮੰਗੜ ਸਿੰਗਰ ਆ ਭਰਾ ਸਾਡਾ, ਬਹੁਤ ਪਰਮਾਤਮਾ ਦੀ ਕਿਰਪਾ ਉਹਦੇ ਤੇ ਵੀ। ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਇਹ ਕੁੱਤਾ ਬੰਦਾ, ਪਰ ਉਹ ਕਹਿੰਦੇ ਵੀ ਚੱਲ ਸਾਡੇ ਦੋਰਾਹੇ ਦਾ ਬੰਦਾ। ਫਿਰ ਮੈਨੂੰ ਘੁੰਮਣ ਬ੍ਰਦਰਸ ਨੇ ਰਿਕੁਐਸਟ ਕੀਤੀ। ਮੈਂ ਤੁਹਾਨੂੰ ਇਹ ਚਲਦੀ ਵੀਡੀਓ 'ਚ ਵੀ ਦਿਖਾਣਾ ਚਾਹਾਂਗਾ। ਇਹ ਕੱਲ ਮੇਰੇ ਨਾਲ ਉੱਥੇ ਘੁੰਮਣ ਸਾਹਿਬ ਕੋਲ ਗਿਆ, ਉੱਥੇ ਮਿੰਨਤ ਕਰਕੇ ਆਇਆ। ਆਹ ਦੇਖੋ, ਉੱਥੇ ਮਿੰਨਤ ਕਰਕੇ ਆਇਆ ਵੀ ਮੇਰਾ ਜਿੱਦਾਂ ਮਰਜ਼ੀ ਤੁਸੀਂ ਆ ਪ੍ਰਿੰਕਲ ਨਾਲ ਰੌਲਾ ਸੋਲਵ ਕਰੋ। ਮੈਂ ਤੁਹਾਨੂੰ ਫੋਟੋਆਂ ਵੀ ਦਿਖਾਣਾ ਇਹਦੀਆਂ ਘੁੰਮਣ ਬ੍ਰਦਰਸ ਨਾਲ ਮੇਰੇ ਫੋਨ ਤੋਂ ਖਿੱਚੀਆਂ ਹੋਈਆਂ। ਬੜੇ ਸਤਿਕਾਰਯੋਗ ਨੇ, ਵੱਡੇ ਭਰਾ ਨੇ। ਉਹਨਾਂ ਨੇ ਮੈਨੂੰ ਬੇਨਤੀ ਕੀਤੀ ਵੀ ਪ੍ਰਿੰਕਲ ਵੀ ਯਾਰ ਕੋਈ ਗੱਲ ਨਹੀਂ ਵੀ ਇਹ, ਪਰ ਅਸੀਂ ਕੋਸ਼ਿਸ਼ ਕੀਤੀ। ਤੂੰ ਕੀ ਕੀਤਾ? ਤੂੰ ਸਾਡੀ ਓੜ ਲੈ ਕੇ ਕੁੜੀ ਦੀ ਮਾਰਕੁੱਟ ਕੀਤੀ। ਜੇ ਤੈਨੂੰ ਇੰਨੀ ਤਕਲੀਫ ਸੀ, ਤੂੰ ਨਾ ਵੜਦਾ ਘਰੇ, ਤੂੰ ਸਿੱਧਾ ਭੇਜ ਦਿੰਦਾ। ਤੂੰ ਉਹਨੂੰ ਘਰੇ ਬੁਲਾ ਕੇ ਦੋਨੋਂ ਬੱਚੇ ਖੋਹ ਕੇ, ਪਹਿਲੇ ਬੱਚੇ ਲੁਕੋਏ, ਫਿਰ ਤੂੰ ਪੁਲਿਸ ਬੁਲਾਈ ਉੱਥੇ। ਮੈਂ ਵੀਡੀਓ ਰਾਹੀਂ ਮਾਣਯੋਗ ਜਿਹੜੇ ਐਸਐਸਪੀ ਖੰਨਾ ਨੇ, ਮੈਡਮ ਜੋਤੀ ਯਾਦਵ, ਉਹਨਾਂ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਏਐਸਆਈ ਸਾਹਿਬ ਨੇ ਉੱਥੇ ਆ ਕੇ ਇਸ ਲੇਡੀ ਤੋਂ ਬੱਚੇ ਜਿਹੜੇ ਉਧਰ ਵਾਲੇ ਪਾਸੇ ਦਿੱਤੇ ਆ ਤੇ ਇਹਨੂੰ ਭੇਜਿਆ, ਉਹਨਾਂ ਤੇ ਵੀ ਜਿਹੜੀ ਡਿਪਾਰਟਮੈਂਟ ਇਨਕੁਆਇਰੀ ਖੋਲ੍ਹਣੀ ਚਾਹੀਦੀ ਹੈ। ਕਿੱਦਾਂ ਤੁਸੀਂ ਇਹ ਤਾਂ ਮੈਂ ਕਹਿੰਦਾ ਵੀ ਕੋਈ ਕੋਈ ਬੁਜ਼ਦਿਲ ਤਾਂ ਬੁਜ਼ਦਿਲ ਵੀ ਬੰਦਾ ਹੋਏਗਾ, ਇਹੋ ਜਿਹੀ ਕਰਤੂਤ ਨਹੀਂ ਕਰਦਾ ਵੀ ਇੱਕ ਬੱਚੇ ਤੋਂ, ਆਪਣਾ ਮਾਂ ਤੋਂ ਬੱਚਾ ਖੋਹ ਲੇ। ਮੈਂ ਸਮਾਜ ਸੇਵੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਸਾਡੇ ਨਾਲ ਆਓ। ਦੇਖੋ, ਮੈਂ ਨਹੀਂ ਕਹਿੰਦਾ ਵੀ ਤੁਸੀਂ ਵੀਡੀਓ ਦੇਖ ਕੇ ਫੈਸਲਾ ਕਰ ਦਿਓ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਤੁਸੀਂ ਆਓ, ਪੱਖ ਸੁਣੋ, ਕਿਉਂਕਿ ਜਦੋਂ ਮੈਂ ਬੋਲਾਂਗਾ ਫਿਰ ਕਹੇਗਾ ਸਾਡਾ ਕਾਰੋਬਾਰ ਇੱਕ ਹੈ ਜੀ, ਇਹ ਤਾਂ ਬੋਲਦਾ। ਅਗਲੀ ਦਾ ਦੁੱਖ ਸੁਣੋ। ਜੇ ਅੱਜ ਮੈਂ ਚੁੱਪ ਕਰ ਜਾਵਾਂਗਾ, ਕੱਲ੍ਹ ਨੂੰ ਇਹ ਕਿਸੇ ਹੋਰ ਨਾਲ, ਵਜ੍ਹਾ ਰੰਜਿਸ਼ ਕੀ ਹੈ ਉਹ ਵੀ ਦੱਸੂ। ਕਿਹੜੀ ਮੈਂ ਕਿੰਨੇ ਦਿਨਾਂ ਤੋਂ ਪਿੱਟਦਾ ਵੀ ਕਿਸੇ ਦੇ ਘਰ ਜਦੋਂ ਅੱਗ ਲੱਗੀ ਹੁੰਦੀ ਹੈ ਨਾ, ਉਦੋਂ ਆਪਾਂ ਹੱਥ ਸੇਕਦੇ ਆ, ਜਦੋਂ ਅੱਗ ਇਹ ਘਰੇ ਆਂਦੀ ਹੈ ਉਦੋਂ ਪਤਾ ਲੱਗਦਾ ਵੀ ਇਹ ਅੱਗ ਹੈ, ਇਹਦੇ ਨਾਲ ਬੰਦਾ ਸੜ ਸਕਦਾ ਹੈ। ਤੂੰ ਲੋਕਾਂ ਨੂੰ ਕਹਿੰਦਾ ਸੀ ਨਾ ਜਨਾਨੀ ਬਾਜ਼, ਤੈਨੂੰ ਮੇਰੀ ਭੈਣ, ਤੇਰੀ ਧਰਮ ਪਤਨੀ ਵਿਆਹ ਕੇ ਲੈ ਕੇ ਗਏ ਸੀ ਤੁਸੀਂ, ਇਦਾਂ ਨਹੀਂ ਲੈ ਕੇ ਗਏ ਸੀ, ਡੋਲੀ ਤੁਰੀ ਸੀ, ਘੋੜੀ ਤੇ ਚੜ੍ਹ ਕੇ ਆਇਆ ਸੀ ਤੂੰ। ਤੂੰ ਕਹਿੰਦਾ ਇਹਨੂੰ ਛੱਡ ਕੇ ਜੇ ਤੈਨੂੰ ਕੋਈ ਮੱਝ ਵੀ ਦੇ ਦੇਵੇ ਨਾ ਤੇ ਮੇਰੇ ਮੂੰਹ ਤੇ ਥੁੱਕ ਦੀਂ। ਤੈਨੂੰ ਵਜ੍ਹਾ ਰੰਜਿਸ਼ ਵੀ ਦੱਸੂ, ਕੀ ਹੈ ਵਜ੍ਹਾ ਰੰਜਿਸ਼ ਦੱਸ, ਕੀ ਕਿਹੜੇ ਕਾਰਨਾਮੇ ਕਰਦਾ ਹੈ, ਕਿਹੜੀਆਂ ਜਨਾਨੀਆਂ ਰੱਖੀਆਂ ਦੱਸ।
ਇਹਨਾਂ ਨੇ ਪਹਿਲਾਂ ਆਪਣੀ ਸ਼ਾਪ ਤੇ ਰੱਖੀ ਸੀ, ਸਾਲ ਡੇਢ ਸਾਲ ਪਹਿਲਾਂ ਦੀ ਗੱਲ ਸੀ। ਉਦੋਂ ਵੀ ਮੈਂ ਪਹਿਲਾਂ ਘਰੇ ਹੀ ਕਿਹਾ ਸੀਗਾ ਵੀ ਇਹਨਾਂ ਨੇ ਕੋਈ ਮੈਡਮ ਰੱਖੀ, ਮੈਨੂੰ ਬਾਹਰੋਂ ਪਤਾ ਚੱਲ ਗਿਆ। ਤੇ ਫਿਰ ਮੈਂ ਪ੍ਰਿੰਕਲ ਵੀਰੇ ਨੂੰ ਜ਼ਰੂਰ ਕਿਹਾ ਸੀ, ਮੈਂ ਕਿਹਾ ਏਦਾਂ ਏਦਾਂ ਰੱਖੀ ਹੈ। ਉਹ ਇੱਕ ਪੈਲ ਆਏ ਸੀਗੇ, ਉਦੋਂ ਮੈਂ ਮੈਡਮ ਹੀ 3:30 ਵਜੇ ਗਾਇਬ ਕਰਤੀ। ਉਦੋਂ ਦੁਕਾਨ ਤੇ ਮੈਡਮ ਹੀ ਨਹੀਂ ਸੀ, ਉੱਥੇ ਗਾਇਬ
ਇਹ 2 ਸਾਲ ਪੁਰਾਣੀ ਗੱਲ ਆ, ਮਾਫੀ ਮੰਗ ਕੇ ਜਾਨ ਛੁਡਾਈ ਸੀ ਇਹਨੇ।
ਹਾਂ, ਮੇਰੇ ਕੋਲ ਵੀਡੀਓ ਵੀ ਪਈ ਮੈਡਮ ਦੀ, ਵੀ ਮੈਡਮ ਮਾਫੀ ਮੰਗਦੀ ਪਈ ਹੈ ਵੀ ਅੱਜ ਤੋਂ ਬਾਅਦ ਮੇਰਾ ਸਰ ਨਾਲ ਕੋਈ ਲਿੰਕ ਅਪ ਨਹੀਂ ਹੋਏਗਾ।
ਉਦੋਂ ਮੇਰਾ ਬੂਟਾਂ ਦਾ ਕਾਰੋਬਾਰ ਨਹੀਂ ਸੀ। ਅੱਜ ਇਹ ਮੰਨਦਾ ਇਹਦੀ ਰਿਕਾਰਡਿੰਗ ਹੋਈ ਹੈ, ਇਹ ਮੰਨਦਾ ਅੱਜ ਕਿ ਹਾਂ ਮੇਰੀ ਸੈਟਿੰਗ ਸੀ ਪਰ ਹੁਣ ਨਹੀਂ ਹੈਗੀ।
ਫੇਰ ਹੈਰੀ ਹਾਂ।
ਫੇਰ ਇਹ ਰੋਜ਼ ਸ਼ਰਾਬ ਪੀਂਦਾ, ਠੀਕ ਹੈ। ਲੜਾਈ ਕੀ ਹੋ ਰਹੀ ਸੀ? ਇਹ ਕਹਿੰਦੀ ਤੂੰ ਅਧੀਆ ਪੀਂਦਾ ਰੋਜ਼। ਨਹੀਂ, ਮੈਂ ਤਾਂ ਅਧੀਏ ਤੋਂ ਘੱਟ ਪੀਂਦਾ। ਓ ਯਾਰ, ਤੂੰ ਪੀਂਦਾ ਕਿਉਂ ਹੈ ਜੇ ਤੂੰ ਪੀ ਕੇ ਹੋਸ਼ ਵਿੱਚ ਹੀ ਨਹੀਂ ਰਹਿੰਦਾ? ਤੈਨੂੰ ਇਹ ਨਹੀਂ ਪਤਾ। ਮੈਂ ਕਹਿੰਦਾ ਲੋਕ ਸੁੱਖਾਂ ਸੁੱਖਦੇ ਆ ਬੱਚਿਆਂ ਵਾਸਤੇ। ਤੈਨੂੰ ਰੱਬ ਨੇ ਦੋ ਮੁੰਡੇ ਦਿੱਤੇ ਆ, ਪਰ ਮੈਂ ਤੈਨੂੰ ਕਿਹਾ ਤੇਰੇ ਦਿਮਾਗ 'ਚ ਗੂੰ ਭਰਿਆ ਹੋਇਆ। ਤੂੰ ਜਿਨ੍ਹਾਂ ਦੇ ਮਗਰ ਲੱਗਿਆ ਹੋਇਆ, ਉਹਦਾ ਕੱਛੂ ਕੁੰਮੇ ਦਾ ਤਾਂ ਕੋਈ ਬਣਨਾ ਨਹੀਂ, ਤੇਰਾ ਉਹਨੇ ਖਰਾਬ ਕਰ ਦੇਣਾ ਸਾਰਾ। ਤੇਰੀ ਮੰਮੀ ਇਹਦੇ ਤੇ ਹੱਥ ਚੁੱਕਦੀ ਹੈ, ਹੱਦ ਹੋ ਗਈ।
ਜਾਂਦੇ ਸਾਰ ਵਾ/ਲਾਂ ਤੋਂ ਘਸੀੜ ਕੇ ਅੰਦਰ ਕੀਤਾ ਮੈਨੂੰ ਇਹਦੀ ਮੰਮੀ ਨੇ। ਤੇ ਅੱਗੋਂ ਹੈਰੀ ਕਹਿੰਦਾ ਇਹਨੂੰ ਤਾਂ ਗੋਲੀ ਮਾਰ ਦੇਣੀ, ਇਹਨੂੰ ਛੱਡਣਾ ਨਹੀਂ। ਉੱਥੇ ਮੈਂ ਹੋਰ ਡਰ ਗਈ। ਮੈਂ ਸਾਹਿਲ ਵੀਰੇ ਦੇ ਹੱਥ ਜੋੜ ਰਹੀ ਹਾਂ, ਮੈਂ ਕਿਹਾ ਵੀਰੇ ਤੁਸੀਂ ਤਾਂ ਬਚਾ ਲਓ ਮੈਨੂੰ। ਉਹ ਕਹਿੰਦਾ ਫਿਰ ਨਾ ਏਦਾਂ ਦੀਆਂ ਕਰਤੂਤਾਂ ਕਰਦੀ। ਮੈਂ ਕਿਹਾ ਮੈਂ ਕੀਤਾ ਕੀ ਹੈ? ਕਹਿੰਦਾ ਤੂੰ ਅੱਜ ਸਾਰਾ ਦਿਨ ਪ੍ਰਿੰਕਲ ਨਾਲ ਘੁੰਮੀ ਹੈ। ਮੈਂ ਇਸ ਤੋਂ ਬਾਅਦ ਮੈਂ ਕਿਹਾ ਮੈਂ ਘੁੰਮੀ ਨਹੀਂ ਆ, ਤੁਹਾਨੂੰ ਹਨੀ ਦਾ ਫੋਨ ਪ੍ਰਿੰਕਲ
ਕਾਕਾ, ਕਹਿੰਦੇ ਸਿਆਣੇ, ਪਹਿਲੇ ਤੋਲੋ ਫਿਰ ਬੋਲੋ। ਜੇ ਤੈਨੂੰ ਇਹਦੇ ਤੇ ਸ਼ੱਕ ਸੀ ਨਾ ਵੀ ਇਹ ਮੇਰੇ ਨਾਲ ਸੀ ਕਿ ਐਸਐਸਪੀ ਦਫ਼ਤਰ ਸੀ, ਉਹ ਗੂੰ ਖਾਣਿਆ ਐਸਐਸਪੀ ਸਾਹਿਬ ਦੇ ਦਫ਼ਤਰ ਜਾ ਕੇ ਉੱਥੋਂ ਕੈਮਰੇ ਕਢਾਉਂਦਾ। ਭਰਾ ਉਹਦਾ ਨਾਲ ਹੈ, ਭਾਬੀ ਉਹਦੀ ਨਾਲ ਹੈ। ਠੀਕ ਹੈ।
ਸ਼ਾਮੀ ਧੱਕੇ ਮਾਰੇ ਇਹਨਾਂ ਨੇ, ਲੈਣ ਆਏ ਮੈਨੂੰ। ਪਹਿਲਾਂ ਕਹਿੰਦੇ ਬੁਲਾਓ ਆਪਣੇ ਮਾਂ ਪਿਓ। ਮੈਂ ਮੰਮੀ ਥੋੜਾ ਬਾਹਰ ਸੀ, ਉਹਨਾਂ ਨੇ ਮੇਰਾ ਬ੍ਰਦਰ ਤੇ ਭਾਬੀ ਭੇਜਤੇ। ਉਹਨਾਂ ਨੂੰ, ਭਾਬੀ ਨੂੰ ਧੱਕੇ ਮਾਰਦੀ ਪਈ ਹੈ, ਕਹਿੰਦੀ ਏਦਾਂ ਦੀ ਹੈ, ਇਹਦੀ ਭਾਬੀ ਵੀ ਐਵੇਂ ਦੀ ਹੈ, ਗਸ਼ਤੀ ਹੈ, ਨਾਲ ਮੇਰੇ ਮਾਮੇ ਵੀ।
ਆਹ ਲਫ਼ਜ਼ ਹੈ ਇਹਨਾਂ ਦੇ, ਆਹ ਇਹਨਾਂ ਦੀ ਬੋਲ ਬਾਣੀ ਹੈ। ਵੱਡੇ ਸਮਾਜ ਸੇਵੀ ਬਣੇ ਫਿਰਦੇ। ਆਖੇ ਜੀ ਅਸੀਂ 5% ਦਾਨ ਕਰਦੇ ਆਂ।
ਓਏ ਇਹਨਾਂ ਨੂੰ ਸੰਭਾਲ ਲਓ, ਸਮਝ ਆਈ ਗੱਲ? ਇਹਨਾਂ ਲੋਕਾਂ ਨੂੰ ਸੰਭਾਲ ਲਓ, ਇਹੀ ਤੁਹਾਡਾ 5% ਹੈ। ਦਿਖਾਵੇ ਕਰਨ ਨਾਲ ਕੁਝ ਨਹੀਂ ਹੋਣਾ।
ਸਾਡੇ 'ਚ 13 ਦਿਨ ਬਾਹਰ ਨਹੀਂ ਕੱਢਦੇ। ਮੈਨੂੰ ਹਸਪੀਟਲ, ਸਿੱਧੂ ਹਸਪੀਟਲ ਤੋਂ ਛੁੱਟੀ ਮਿਲੀ ਹੈ।
ਛੱਡ, ਆਪਾਂ ਉਹ ਗੱਲ
ਉਸ ਤੋਂ ਅਗਲੇ ਦਿਨ ਇਹਨਾਂ ਨੇ ਮੈਨੂੰ ਕਟਾਣਾ ਸਾਹਿਬ ਜਾ ਕੇ ਝੂਠ ਬੁਲਵਾਇਆ। ਡੀਐਮ ਨਿਊਜ਼ ਵਾਲਿਆਂ ਨੂੰ ਵੀ ਪਤਾ, ਸਾਰਿਆਂ ਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਹਾਨੂੰ
ਮੈਂ ਵੈਸੇ ਗੱਲ ਕਰਦਾ, ਮੇਰੇ ਖਿਲਾਫ ਜੋ ਮਰਜ਼ੀ ਬੁਲਵਾ ਲੈ, ਮੈਨੂੰ ਕੋਈ ਫਰਕ ਨਹੀਂ। ਮੈਂ ਅੱਜ ਵੀ ਤੈਨੂੰ ਇਹ ਗੱਲ ਕਹਿਣਾ ਵੀ ਤੂੰ ਮੈਨੂੰ ਐਂ ਦੱਸ, ਸੱਤ ਗੋਲੀਆਂ ਲੱਗਿਆ ਬੰਦਾ ਦਿਖਾ ਦੇ, ਐਡੀ ਗੱਜ ਕੇ ਬੋਲਦਾ ਹੋਵੇ, ਮੈਨੂੰ ਦਿਖਾ ਦੇ ਕੋਈ ਬੰਦਾ। ਕਿਸੇ ਬੰਦੇ ਦੇ ਇੱਕ ਗੋਲੀ ਲੱਗ ਜੇ, ਉਹ ਮਰ ਜਾਂਦਾ। ਸੱਤ ਗੋਲੀਆਂ 'ਚ ਬੰਦਾ ਗਈਦਾ ਦਿਖਾ ਦਿਓ। ਜੇ ਮੇਰੇ ਨਾਲ ਕਰਮ ਸੀਗੇ, ਮੇਰੇ ਨਾਲ ਦੁਆਵਾਂ ਸੀਗੀਆਂ, ਮੈਂ ਇੱਥੇ ਬੈਠਾ। ਜਿਹੜਾ ਮਰਜ਼ੀ ਮਾੜਾ ਕਹੀ ਜਾਵੇ, ਸਾਨੂੰ ਕੀ ਫਰਕ ਪੈਣਾ? ਕਿਸੇ ਦੇ ਕਹਿਣ ਨਾਲ ਥੋੜੀ ਕੁਝ ਹੁੰਦਾ। ਸੋ ਮੈਂ ਅੱਜ ਸਮਾਜ ਸੇਵੀ ਜਿਹੜੇ ਹੁਣ ਮੈਂ ਅੱਜ ਪਹਿਲੀ ਵਾਰ ਵੀਡੀਓ ਵਿੱਚ ਆਪਣਾ ਨੰਬਰ ਜਨਤਕ ਕਰਦਾ। ਮੇਰਾ ਨੰਬਰ 9646300088। ਮੈਂ ਲਿਖ ਕੇ ਆਪਣਾ ਨੰਬਰ ਇਸ ਵੀਡੀਓ ਦੇ ਉੱਤੇ ਪਾਉਂਗਾ ਵੀ ਇਹ ਮੇਰਾ ਨੰਬਰ ਹੈ, ਮੈਨੂੰ ਸੰਪਰਕ ਕਰੋ। ਇਸ ਕੁੜੀ ਨਾਲ ਤੁਹਾਨੂੰ ਮੈਂ ਜਿਹੜੇ ਬੰਦੇ ਮੈਨੂੰ ਸਹੀ ਲੱਗੇ, ਮੈਂ ਉਹਨਾਂ ਨੂੰ ਮਿਲਾਉਂਗਾ। ਮੈਂ ਨੰਬਰ ਕੁੜੀ ਦਾ ਤਾਂ ਨਹੀਂ ਦਿੰਦਾ, ਕਈ ਤਮਾਸ਼ਬੀਨ ਬੰਦੇ ਹੁੰਦੇ ਆ, ਤੁਹਾਨੂੰ ਪਤਾ ਹਰ ਤਰ੍ਹਾਂ ਦੇ। ਮੁੜ ਕੇ ਹਾਂ, ਫੋਨ ਖੋਲਿਆ, ਕੋਈ ਗੱਲ ਨਹੀਂ। ਮੈਂ ਮਾਤਾ ਦੇ ਜਰੀਏ ਤੁਹਾਨੂੰ, ਮੈਂ ਸਮਾਜ ਸੇਵੀ ਜਿਹੜੀ ਆਪਣੇ ਮਾਣਯੋਗ ਸਾਡੇ ਮਹਿਲਾ ਕਮਿਸ਼ਨ ਦੇ ਮੈਡਮ ਨੇ ਰਾਜਿੰਦਰ ਲਾਲੀ ਜੀ, ਮੈਂ ਉਹਨਾਂ ਕੋਲ ਵੀ ਇਹਨੂੰ ਲੈ ਕੇ ਜਾਊਂ ਕੱਲ। ਮਾਨਯੋਗ ਐਸਐਸਪੀ ਸਾਹਿਬ ਨੇ ਜੋਤੀ ਯਾਦਵ ਜੀ, ਉਹਨਾਂ ਕੋਲ ਵੀ ਲੈ ਕੇ ਜਾਊਂ। ਲਿਜਾਣ ਦਾ ਕਾਰਨ ਹੈ ਬਈ ਇਸ ਬੰਦੇ ਨੇ ਇਸ ਕੁੜੀ ਤੇ ਇਲਜ਼ਾਮ ਲਾਇਆ ਕਿ ਇਹ ਘਰੋਂ 5 ਲੱਖ ਰੁਪਈਆ ਲੈ ਗਈ ਤੇ ਸੋਨੇ ਦੀ ਚੈਨ ਲੈ ਗਈ, ਠੀਕ ਹੈ। ਤੁਸੀਂ ਕਿਸੇ ਤੇ ਝੂਠੀ ਦਰਖਾਸਤ ਦਿਓ, ਤੁਹਾਡੇ ਤੇ 182 ਦੀ ਕਾਰਵਾਈ ਹੁੰਦੀ ਹੈ, 182 ਦਾ ਪਰਚਾ ਦਰਜ ਹੁੰਦਾ ਹੈ। ਮੈਂ ਮਾਣਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਜਿਹੜੇ ਰਾਹ ਤੋਂ ਇਹ ਲੰਘ ਕੇ ਗਈ ਹੈ, ਉਸ ਉਸ ਰਾਹ ਤੋਂ ਸੀਸੀਟੀਵੀ ਕੈਮਰੇ ਚੈੱਕ ਕਰੋ। ਜੇ ਪੈਸੇ ਨਹੀਂ ਲੈ ਕੇ ਗਈ ਤੇ ਇਸ ਉੱਲੂ ਨੂੰ, ਇਸ ਗਧੇ ਦੇ ਉੱਤੇ 182, ਉਹਨਾਂ ਦਾ ਸੱਚ ਦੁਨੀਆ ਦੇ ਸਾਹਮਣੇ ਆਉਣਾ ਚਾਹੀਦਾ। ਮੈਂ ਕੋਸ਼ਿਸ਼